ਲੋਕੀ ਆਪਣੇ ਮਨ ਕਿੱਥੇ ਦੇਖਦੇ ਨੇ ਕੌਣ ਦੇਖਦਾ ਇਕਾਂਤ ਦੀ ਇਸ ਵਾਸਤੇ ਲੋੜ ਐ ਦੂਜਿਆਂ ਨੂੰ ਛੱਡ ਆਪਣੇ ਆਪ ਨੂੰ ਵੇਖ ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ ਫਿਰ ਅੰਦਰ ਜੋ ਇਹ ਸਾਰਾ ਅਨਰਥ ਦਿਖਾਈ ਹੀ ਦਿੰਦਾ ਹੈ ਹੁਣ ਇਹਨੂੰ ਦੂਰ ਕਿਵੇਂ ਕਰੀਏ ਅਸ਼ੁੱਧ ਵਿਚਾਰ ਸ਼ੁੱਧ ਵਿਚਾਰਾਂ ਨਾਲ ਹੀ ਦੂਰ ਹੋਣਗੇ ਚੰਗੇ ਵਿਚਾਰ ਮਨ ਦੀ ਸ਼ੁੱਧੀ ਹੈ ਚੰਗੀ ਸੋਚਣੀ ਮਨ ਦੇ ਸ਼ੁੱਧ ਗਏ ਇਸ ਵਾਸਤੇ ਇਕਾਂਤ لازਮੀ ਹੈ ਭਾਈ ਗੁਰਦਾਸ ਜੀ ਨੇ ਇੱਕ ਦਲੀਲ ਦਿੱਤੀ ਮੈਂ ਦਿੰਦਾ ਨਹੀਂ ਹੁੰਦਾ ਪਰ ਸਾਹਮਣੇ ਆ ਗਈ ਹੈ ਪੁੱਤ ਜਣੇ ਵਣ ਕੋਠੜੀ ਕੁੜਾਵਾ ਮਾਣਾ ਸੰਭਾਵ ਹੋ ਜਾਣਾ ਇੱਕ ਇਸਤਰੀ ਨੇ ਆਪਣੇ ਤਨ ਦੇ ਚੋਂ ਕਿਸੇ ਹੋਰ ਧਨ ਨੂੰ ਜਨਮ ਦੇਣਾ ਸੜਕ ਤੇ ਨਹੀਂ ਦਿੰਦੀ ਪੁੱਤ ਜਣੇ ਵਣ ਕੋਠੜੀ ਭਾਈ ਗੁਰਦਾਸ ਜੀ ਦੀ ਵਾਰ ਹੈ ਇੱਕ ਜੀਵਨ ਦੇ ਚੋਂ ਕਿਸੇ ਦੂਸਰੇ ਜੀਵਨ ਨੂੰ ਜਨਮ ਦੇਣਾ ਸਰੇ ਆਮ ਨਹੀਂ ਬਾਜ਼ਾਰ ਵਿੱਚ ਨਹੀਂ ਇਕੱਠ ਦੇ ਚ ਨਹੀਂ ਇਕਾਂਤ ਦੇ ਚ ਪੁਰਾਣੇ ਜ਼ਮਾਨੇ ਚ ਕੋਈ ਹੋਈ ਤੇ ਇੱਕ ਅਦਾਈ ਹੋਈ ਅੱਜ ਕੱਲ ਹੋਈ ਤਾਂ ਕੋਈ ਇੱਕ ਚਲੋ ਲੇਡੀ ਡਾਕਟਰ ਹੋ ਗਈ ਨਰਸ ਹੋ ਗਈ ਅਕਸਰ ਦੇ ਹੱਥ ਦੇ ਤੇ ਇਹ ਵੀ ਨਹੀਂ ਹੁੰਦਾ ਆਪਣੇ ਹੀ ਮਨ ਦੇ ਚੋਂ ਪ੍ਰਮਾਤਮਾ ਨੂੰ ਜਨਮ ਦੇਣਾ ਦੂਜੇ ਦਾ ਹੋਣਾ ਵਿਗਨਕਾਰੀ ਵੀ ਹੋ ਸਕਦਾ ਹੈ। ਸੰਕੋਚ ਪੈਦਾ ਕਰ ਦੇਗਾ। ਜਿਵੇਂ ਇਸਤਰੀ ਦੇ ਅੰਦਰ ਸੰਕੋਚ ਪੈਦਾ ਹੋ ਸਕਦੀ ਅਗਰ ਬੁਤੇਰੇ ਲੋਕ ਖੜੇ ਹੋਣ। ਕਿਸਨਾ ਜਨਮ ਦੇ ਸੰਕੋਚ ਪੈਦਾ ਹੋਏਗਾ। ਇਹ ਉਦਾਹਰਣ ਮੈਂ ਦਿੰਦਾ ਨਹੀਂ ਹਾਂ ਪਰ ਕਿਉਂਕਿ ਭਾਈ ਗੁਰਦਾਸ ਜੀ ਦਾ ਮੈਂ ਤੁਹਾਡੇ ਸਾਹਮਣੇ ਰੱਖਦਾ ਕਿ ਕਿਦਰ ਅਸਲੀ ਜਦੋਂ ਸਮਝ ਲੈਣਾ। ਪੂਰਤ ਜਣੇ ਵਣ ਕੋਠੜੀ। ਇਹ ਗੋਪਤ ਕੋਠੜੀ ਇਹ ਜਨਮ ਦੇਂਦੀ ਇਹ ਬੱਚੇ ਨੂੰ ਸੜਕ ਤੇ ਨਹੀਂ ਦੇਂਦੀ ਬਾਜ਼ਾਰ ਵਿੱਚ ਨਹੀਂ ਦੇਂਦੀ ਇੱਕ ਜੀਵਨ ਦੇ ਚੋਂ ਕਿਸੇ ਹੋਰ ਜੀਵਨ ਨੂੰ ਜਨਮ ਦੇਣਾ ਹੈ ਇੱਕ ਤੰਗ ਤਾਰੀਕ ਕੋਠੜੀ ਦੇ ਬਾਜ਼ਾਰ ਵੇਚ ਨਹੀਂ ਇਸ ਸਰੀਰ ਦੇ ਚੋਂ ਜਦ ਪਰਮ ਚੇਤਨਾ ਦਾ ਜਨਮ ਆਉਂਦਾ ਹੈ ਪ੍ਰਮਾਤਮਾ ਦਾ ਜਨਮ ਆਉਂਦਾ ਹੈ ਇਹ ਮਨ ਜਦ ਜੋਤ ਸਰੂਪ ਬਣਦਾ ਹੈ ਦੀ વાਸਤੇ ਵੀ ਇਕਾਂਤ ਚਾਹੀਦੀ ਦੂਜੇ ਦਾ ਹੋਣਾ ਵਿਗਨ ਕਰੀਏ ਵਿਗਨ ਕਰੀਏ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਭਾਵੇਂ 30 ਸਾਲ ਪੁਰਾਣੀ ਗੱਲ ਹੈ 10 ਇੱਕ ਸਾਲ ਰਿਹਾ ਸੰਬਲਪੁਰ ਦੇ ਨੇੜੇ ਇੱਕ ਬੁਰਲਾ ਜਿੱਥੇ ਹੀਰਾ ਕੋ ਡੈਮ ਬਣਿਆ ਦਿਨ ਦੇ ਸਮੇਂ ਮahanadi ਉੱਥੇ ਵਗਦੀ ਹੈ ਮੈਂ ਉੱਥੇ ਚਲਾ ਜਾਂਦਾ ਸੀ ਕਦੀ ਕਦਾਂ ਹੀ ਨਾਲ ਇੱਕ ਪਹਾੜੀ ਸੀ ਉਹ ਪਰਿਛੋਟਾ ਜਿਹਾ ਮੰਦਿਰ ਸੀ ਗੁੰਮਟੀਆਂ ਜਿਵੇਂ ਬਣਾ ਦੇ ਦਿੰਦੇ ਨੇ ਪਾਰ ਥਾਂ ਥਾਂ ਤੇ ਗੁੰਮਟੀਆਂ ਬਣੀਆਂ ਜਾਂਦੀਆਂ ਇੱਕ ਦਿਨ ਜਦ ਮੈਂ ਉੱਥੇ ਗਿਆ ਇੱਕ ਸਾਧੂ ਬੈਠਾ ਸੀ ਮੈਨੂੰ ਦੇਖ ਕੇ ਚੀਖ ਨਿਕਲ ਗਈ ਉਹਦੀ ਔਰ ਆਪਣਾ ਸਿਰ ਪਥਰਾਂ ਤੇ ਮਾਰਨ ਲੱਗ ਪਿਆ ਮੈਂ ਭੱਜ ਕੇ छुड़ाया ਖੂਨੋਂ ਖੂਨ ਹੋ ਗਿਆ ਸੀ ਮੈਂ ਆਖਾ ਮਿੱਤਰਾ ਮੇਰਾ ਆਵਣਾ ਕੋਈ ਆਪਸ਼ਗਨ ਹੋ ਗਿਆ ਕਹਿਣ ਲਗਾ ਹਾਂ ਮੇਰੀ ਖੇਡ ਬਣ ਰਹੀ ਸੀ ਤੂੰ ਆ ਗਿਆ ਮੇਰੀ ਤੇ ਕੁਝ ਖੇਡ ਬਣ ਰਹੀ ਸੀ ਕਿਤਨੇ ਸਾਲ ਹੋ ਗਏ ਨੇ ਮੈਂ ਖਪਦਿਆਂ ਖਪਦਿਆਂ ਅਜ ਖੇਡ ਬਣ ਰਹੀ ਸੀ ਤੈਨੂੰ ਪਤਾ ਨਹੀਂ ਕਲਯੁਗ ਬਣਾ ਕੇ ਵੇਚ ਦਿੱਤਾ ਕਹਿੰਦਾ ਹੋਰ ਮੈਂ ਆਪ ਸ਼ਬਦ ਨਹੀਂ ਕਹਿੰਦਾ ਵਿਧਾਤੇ ਨੂੰ ਵੇਹੀ ਮਨਜ਼ੂਰ ਸੀ ਤੇਰੇ ਆਉਣ ਨਾਲ ਮੇਰੀ ਖੇਡ ਵਿਗੜ ਗਈ ਅਜੇ ਤੱਕ ਮੈਨੂੰ ਬੋਲ ਯਾਦ ਨਹੀਂ ਉਸ ਤੇ ਮੈਂ ਫਿਰ ਆਪਣਾ ਮੱਥਾ ਉਹਦੇ ਕਦਮਾਂ ਤੇ ਰੱਖਿਆ ਵੀ ਮੇਰੇ ਕੋਲ ਗਲਤੀ ਹੋ ਗਈ ਮਾਫ ਕਰੀ ਬਈ ਥੋਗ ਗਈ ਇਹ ਗਲਤੀ ਬੋਲੋ ਹੋ ਗਈ ਮੈਨੂੰ ਵੀ ਨਹੀਂ ਪਤਾ ਸੀ ਤੇਰੀ ਇਸ ਤਰ੍ਹਾਂ ਦੀ ਕੋਈ ਖੇਡ ਬਣ ਰਹੀ ਸੀ ਤੇ ਮੈਂ ਆ ਗਿਆ ਮੇਰੀ ਆਮਦ ਕਦਮਾਂ ਦੀ ਆਹਟ ਪਥਰਾਂ ਦੇ ਚੋਂ ਲੰਘ ਕੇ ਮੈਂ ਜਾ ਰਿਹਾ ਸੀ ਰਸਤਾ ਪਥਰੇਲਾ ਕਹਿੰਦੀ ਤੇਰੀ ਆਹਟ ਨੇ ਤੇਰੇ ਦ੍ਰਿਸ਼ ਨੇ ਤੇਰੇ ਸਰੀਰ ਦੇ ਆਣ ਨਾਲ ਜੋ ਇਥੇ ਵਾਈਬ੍ਰੇਸ਼ਨ ਤਰੰਗਾਂ ਬਣੀਆਂ ਮੇਰੀ ਖੇੜ ਵਿਗੜ ਗਈ ਕਿਤਨੇ ਸਾਲ ਹੋ ਗਏ ਮੈਨੂੰ ਉਡੀਕ ਕਰਦੇ ਆ ਅੱਜ ਬਣਨ ਲੱਗੀ ਸੀ ਫਿਰ ਮੈਂ ਹੁਣ ਅਰਚ ਕਰਾਂ ਗੁਰੂ ਅਰਜਨ ਦੇਵ ਜੀ ਦਾ ਇੱਕ ਬੋਲ ਸੁਣਾ ਕੇ ਮੈਂ ਸਮਾਪਤੀ ਵੀ ਕਰਾਂ ਵਿਸ਼ਾ ਭਾਵੇਂ ਕਿ ਨਾ ਹੁਣ ਬੋਲਦੇ ਜਾਈਏ ਬੋਲਦੇ ਜਾਈਏ ਗਲ ਮੁਕਦੀ ਤੇ ਹੈ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ ਸੇਜ ਵਿਛਾਈ ਕੰਤ ਕੋ ਕੀਆ ਹਵ ਸੰਗਾਰ ਪਰਮਾਤਮਾ ਦੇ ਲਈ ਅੰਤਿਸ਼ ਕਰਨ ਦੀ ਸੇਜਾ ਵਿਛਾਈ ਸੀ ਸ਼ਰਧਾ ਨਾਲ ਪਿਆਰ ਨਾਲ ਗੁਣਾ ਨਾਲ ਵਿਛਾਈ ਸੀ ਸੇਜ ਵਿਛਾਈ ਕੰਤ ਕੋ ਕੀਆ ਹਵ ਸੰਗਾਰ ਇਤਨੀ ਮਨਜਨਾ ਸਮਾਵਨੀ ਜੇ ਗਲ ਪੈਰਾ ਹਾਰ ਕੋਈ ਸ਼ਰਦਾਲੂ ਆਇਆ ਹੋਣਾ ਜ਼ਰੂਰ ਆਪ ਦੀ ਗਿਆਤ ਲਈ ਅਰਜ਼ ਕਰਾਂ ਕੈ ਗੋਰ ਇਹ ਦੋ ਪੰਕਤੀਆਂ ਪੜ੍ਹ ਕੇ ਰੋਠਦਾ ਸੀ ਕਹਿੰਦਾ ਹੈ ਇਸ਼ਕ ਦੀ ਦੁਨੀਆ ਚ ਪਿਆਰ ਦੀ ਦੁਨੀਆ ਚ ਇਤਨੀ ਬਾਰੀਕ ਗੱਲ ਕਿਸੇ ਨੇ ਨਹੀਂ ਆਖੀ ਜਿੰਨੀ ਗੁਰਵਰਜਨ ਦੇਵ ਜੀ ਨੇ ਕਹਿ ਦਿੱਤੀ ਹੈ ਸੇ ਜਿ ਵਿਛਾਈ ਕੰਤ ਕੋ ਕੀਆ ਹਬ ਸਿੰਗਾਰ ਇਤਨੀ ਮਾਂਜਾ ਸਮਾਵਨੇ ਜੇ ਗਲ ਪੈਰਾ ਹਾਰ ਪਈ ਸਾਡੀ ਖੇਡ ਬਣ ਰਹੀ ਸੀ ਕੋਈ ਗੱਲ ਬਣ ਰਹੀ ਸੀ ਤੂੰ ਗੱਲੇ ਚ ਹਾਰ ਪਾ ਦਿੱਤਾ ਏ دیوار ਬਣ ਗਿਆ ਹਾਰ ਦੀਵਾਰ ਬਣ ਗਿਆ ਗਲ ਵਕੜੀ ਤੇ ਲਗੇ ਸੀ ਗਲੇ ਨਾਲ ਗਲੇ ਤੇ ਮਿਲੇ ਪਰ ਤੇਰਾ ਹਾਰ ਦੀਵਾਰ ਬਣ ਗਿਆ ਤੇ ਦੌਰ ਕਹਿੰਦੇ ਨੇ ਸੰ ਪਿਆਰ ਦੀ ਦੁਨੀਆ 'ਚ ਇਤਨੀ ਬਾਰੀਕ ਗੱਲ ਅਜੇ ਤੱਕ ਕਿਸੇ ਨੇ ਨਹੀਂ ਆਖੀ ਜੋ ਗੁਰੂ ਅਰਜਨ ਦੇਵ ਜੀ ਕਹਿੰਦੇ ਬਾਅਦ ਕਿਧਰੇ ਪੰਕਤੀਆਂ ਮੇਰੇ ਸਾਹਮਣੇ ਆਈਆਂ ਸਾਨੂੰ ਸਾਧੂ ਦੀ ਤਾੜਨਾ ਤੋਂ ਬਾਅਦ ਮੈਂ ਕਿ ਠੀਕ ਕਹਿੰਦਾ ਸੀ ਮੇਰਾ ਜਾਣਾ ਦੀਵਾਰ ਬਣ ਗਿਆ ਜਪ ਕਰਦੇ ਆ ਕੁਛ ਨਾ ਕੁਝ ਘਟਨਾਵਾਂ ਘਟ ਸਕਦੀਆਂ ਨੇ ਦੂਜੇ ਦਾ ਹੋਣਾ ਵਿਗਨਕਾਰੀ ਹੁੰਦਾ ਮੈਂ ਜਿਨ੍ਹਾਂ ਨਾਲ ਗੁਰਬਾਣੀ ਵਿਆਕਰਣ ਪੜਦਾ ਰਿਆਂ ਗੁਰਬਾਣੀ ਗ੍ਰਾਮਣ ਬਾਬਾ ਬਲਵੰਤ ਸਿੰਘ ਬੜੇ ਮਸ਼ਹੂਰ ਸਨ ਪੜਾਉਣ ਦੇ ਉਸਤਾਦ ਸਨ ਤੇ ਕਥਾ ਵੀ ਕਰਦੇ ਸਨ ਮੈਨੂੰ ਕਹਿਣ ਲੱਗੇ ਇਸ ਤਰ੍ਹਾਂ ਦੇ ਬੰਦੇ ਦੇ ਨੇੜੇ ਕਦੀ ਨਾ ਜਾਇਂ ਕੋਈ ਖੇਡ ਬਣਦੀ ਦੇਖੇਂ ਅਗਰ ਉਸ ਦੇ ਮੂੰਹੋਂ ਕੋਈ ਸ਼ਬਦ ਲੱਗ ਗਿਆ ਤੇ ਹੋ ਜਾਏਗਾ ਉਸਰਾਪ ਸਮਝ ਲੇਂਗੇ ਤੈਨੂੰ ਲੱਗ ਜਾਏਗਾ ਉਹਨੇ ਮੇਰਾ ਕਿਦਰੇ ਸ਼ੌਕ ਦੇਖ ਲਿਆ ਸੀ ਬਈ ਇਹ ਉਹ ਜੀਆਂ ਦੇ ਬੰਦਿਆਂ ਦੀ ਮੈਂ ਟੋਲੇ ਚ ਰਹਿੰਦਾ ਤੇ ਚੜਾ ਵੀ ਜਾਂਦਾ ਕਹਿਣ ਲੱਗੇ ਨਾ ਜਾਇਆ ਕਰ ਜਦ ਕੋਈ ਖੇਡ ਬਣ ਰਹੀ ਹੋਵੇ ਨਾ ਜਾਇਂ ਅਗਰ ਉਹਦੇ ਮੂੰਹੋਂ ਕੋ ਆਪ ਸ਼ਬਦ ਨਿਕਲ ਗਿਆ ਤਾਂ ਲੱਗ ਜਾਏਗਾ ਉਹ ਤੇ ਹੋ ਜਾਏਗਾ ਉਸ ਦਿਨ ਤੋਂ ਬਾਅਦ ਫਿਰ ਮੈਂ ਥੋੜਾ ਜਿਹਾ ਪੈ ਬੀਤ ਵੀ ਹੋ ਗਿਆ ਔਰ ਦੁਨੀਆ ਚ ਇਸ ਤਰ੍ਹਾਂ ਦੀ ਖੇਡ ਬਣਦੇ ਮੈਂ ਦੇਖਦਾ ਬਣਦੀ ਹੈ ਕਈਆਂ ਦੀ ਐਸੀ ਖੇਡ ਨਹੀਂ ਇਹ ਗੱਲ ਵੱਖਰੀ ਹੈ ਕਿ ਹਰ ਮੁਲਕ ਦੇ ਚ ਇਸ ਤਰ੍ਹਾਂ ਦੇ ਬੰਦੇ ਨਹੀਂ ਆਉਂਦੇ ਹਰ ਸ਼ਹਿਰ ਦੇ ਚ ਨਹੀਂ ਆਉਂਦੇ ਫਿਰ ਵੀ ਹੁੰਦੇ ਨੇ ਹਰ ਜੰਗਲ ਦੇ ਚ ਚੰਦਨ ਨਹੀਂ ਆਉਂਦਾ ਫਿਰ ਵੀ ਹੁੰਦਾ ਕਿਦਰੇ ਹੁੰਦਾ ਹਰ ਜਗ੍ਹਾ ਕੇਸਰ ਨਹੀਂ ਪੈਦਾ ਹੁੰਦਾ ਫਿਰ ਵੀ ਪੈਦਾ ਹੁੰਦਾ ਕਿਦਰੇ ਹੁੰਦਾ ਹਰ ਜਗ੍ਹਾ ਭਗਤ ਨਹੀਂ ਹੁੰਦੇ ਫਿਰ ਵੀ ਹੁੰਦੇ ਨੇ ਕਿਦਰੇ ਹੁੰਦੇ ਜੁਗੜੀਆਂ ਆਈਆਂ ਆਤਮਾਵਾ ਹੁੰਦੀਆਂ ਰੱਬ ਨਾਲ ਭੇਜੀਆਂ ਆਈਆਂ ਆਤਮਾਵਾ ਹੁੰਦੀਆਂ ਨੇ ਸਿੱਖਣ ਵਾਸਤੇ ਕੋਈ ਮਾੜੀ ਗੱਲ ਨਹੀਂ ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪ ਲਈਏ ਕਿਉਂਕਿ ਕਈ ਵਾਰ ਦਾਸ ਨੂੰ ਕਈ ਕਹਿ ਦਿੰਦੇ ਮੈਂ ਵੀ ਸੰਗਤ ਵਿੱਚ ਕਹਿ ਦਿੰਦਾ ਨਹੀਂ ਕਰਿਆ ਕਰੋ ਪਰ ਕਲਿਆ ਕਰਿਆ ਪਹਿਤਨੀ ਗੱਲ ਕਹਿੰਦਾ ਤੇ ਮੈਂ ਸੰਗਤ ਦੇ ਚ ਹੀ ਹੋਂਨਾ। ਅਰ ਕੋਈ ਸੰਗਤ ਦੇ ਚ ਵੀ ਬੈਠ ਕੇ ਕਰੇ ਹੈ ਸਰ ਵਾਹਿਗੁਰੂ ਦਾ ਜਪ ਤੇ ਕੋਈ ਹਰ ਜਲੇਗਾ। ਕੋਈ ਹਰ ਜਲੇਗਾ। ਫਿਰ ਜੇ ਹੁਣ ਉਹਦੇ ਵਿੱਚ ਲੰਬੀਆਂ ਚੋੜੀਆਂ ਗੱਲਾਂ ਜੋੜ ਦਈਏ ਇਹ ਅਵਸਥਾ ਬਣੇਗੀ ਇਹ ਬਣੇਗੀ ਇਹ ਬਣੇਗੀ ਸਾਰਿਆਂ ਦੀ ਇੱਕ ਜੈਸੀ ਨਹੀਂ ਬਣਦੀ ਨਹੀਂ ਬਣਦੀ। ਜਪ ਕੀਤਾ ਸੀ ਮਹਾਤਮਾ ਬੁੱਧ ਨੇ ਕੋਈ ਹੋਰ ਖੇਡ ਬਣ ਜਬ ਕੀਤਾ ਸੀ ਕ੍ਰਿਸ਼ਨ ਨੇ ਕੁਝ ਖੇਡ ਹੋਰ ਬਣੇ ਮਹਾਤਮਾ ਬੁੱਧ ਕੀੜੀ ਵੀ ਥੱਲੇ ਮਰ ਜਾਏ ਤੇ ਕਦੇ ਸਾਰਾ ਦਿਨ ਰੋਂਦੇ ਰਹਿੰਦੇ ਸਨ ਏ ਕੀ ਹੋ ਗਿਆ ਮੇਰੇ ਪੈਰਾਂ ਥੱਲੇ ਕੀੜੀ ਕਿਉਂ ਆ ਗਈ ਪਰ ਕ੍ਰਿਸ਼ਨ ਤੇ ਅਰਜਨ ਨੂੰ ਕਹਿੰਦੇ ਨੇ ਸ਼ਸਤਰ ਚੁੱਕ ਲੜਨਾ ਕੋਹਣ ਖਰਾਬਾ ਕਰਨਾ ਕੋ ਸੋਚ ਸਕਦਾ ਹੈ ਮਹਾਰਾਜ ਇੱਕ ਕੀੜੀ ਵੀ ਮਰ ਜਾਏ ਸਾਰਾ ਦਿਨ ਰੋਂਦੇ ਰਹਿੰਦੇ ਸੁਨਹਿਏ ਪ੍ਰਭੂ ਮੇਰੇ ਕੋਲ ਕੀ ਹੋ ਗਿਆ ਪਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਚੋਂਕਾਰਸ ਹਮਾ ਹੀਲਤੇ ਦਰਗੁਇਸ ਹਲਾਲਸ ਤ ਬੁਰਦੰਬ ਸ਼ਮਸ਼ੀਰ ਦਰਤ ਪਿਆਰ ਨਾਲ ਸ਼ਮਾ ਨਾਲ ਦਇਆ ਨਾਲ ਅਗਰ ਜ਼ਾਲਮ ਆਪਣੇ ਕਦਮ ਨਹੀਂ ਰੋਕਦਾ ਤਲਵਾਰ ਕੱਢ ਕੇ ਉਹਦੇ ਕਦਮਾਂ ਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ ਫਿਰ ਮੇਲ ਵੀ ਨਹੀਂ ਕਾਂਦੀ ਗਰ ਨਾਮ ਜਪ ਕੇ ਅਲਗ-ਅਲਗ ਅਵਸਥਾ ਬਣਦੀ ਹੈ। ਅਵਤਾਰਾਂ ਦੀ ਇੱਕ ਅਵਸਥਾ ਨਹੀਂ ਬਣੀ ਤੇ ਬਾਕੀਆਂ ਦੀ ਕੀ ਅਵਸਥਾ ਇੱਕ ਬਣੇਗੀ ਨਹੀਂ ਬਣਦੀ। ਅਲਗ-ਅਲਗ ਬਣਦੀ ਹੈ। ਕਿਸੇ ਦੇ ਅੰਦਰ ਕੁਝ ਬਣ ਜਾਂਦਾ ਹੈ, ਕਿਸੇ ਦੇ ਅੰਦਰ ਕੁਝ ਬਣ ਜਾਂਦਾ ਹੈ। ਲੇਕਿਨ ਫਿਰ ਵੀ ਮੈਂ ਅਰਥ ਕਰਾਂ ਬਾਵੇਂ ਕੁਝ ਵੀ ਬਣਦਾ ਹੈ, ਰਸ ਇੱਕੋ ਹੁੰਦਾ ਹੈ। ਚਾਹੇ ਉਹ ਅੱਲਾਹ ਹੋ, ਅੱਲਾਹ ਹੋ ਕਰਦੇ ਆਂ ਬਾਬਾ ਫਰੀਦ ਪਹੁੰਚਣ ਤੇ ਰਾਮ-ਰਾਮ ਕਰਦੇ ਆਂ, ਰਾਮਾਨੰਦ ਪਹੁੰਚਣ ਕਿ ਗੋਬਿੰਦ ਗੋਬਿੰਦ ਕਰਦੇ ਆ ਜੈਦੇਵ ਪੌਚਨ ਕਿਉਂਕਿ ਜੈਦੇਵ ਗੋਬਿੰਦ ਗੋਬਨ ਜਪਣ ਨੂੰ ਕਹਿੰਦਾ ਗੋਬਿੰਦ ਗੋਬਿੰਦ ਦੇ ਚ ਜਪਨਰ ਸਕਲ ਸਿੱਧ ਜਪਦੰ ਕਿ ਤੇ ਕਹਿੰਦਾ ਗੋਬਿੰਦ ਗੋਬਨ ਜਪੋ ਫਿਰ ਇਹ ਕਹਿੰਦਾ ਅੱਲਾਹ ਹੋ ਅੱਲਾਹ ਹੋ ਅੱਲਾਹ ਹੋ ਕਬੀਰ ਪੰਥੀਆਂ ਨੂੰ ਸਤਨਾਮੀ ਕਹਿੰਦੇ ਨੇ ਸਤਨਾਮ ਦਾ ਜਪ ਕਰਦੇ ਨੇ ਇਹਨਾਂ ਸਾਰਿਆਂ ਭਗਤਾਂ ਦਾ ਮੰਤਰ ਵੇਖ ਨਹੀਂ ਹੈ ਇਹ ਵੀ ਮਹਿਰਜ਼ ਕਰਦੇ ਆ ਜਿਹੜੇ ਬੈਠੇ ਨੇ ਗੁਰੂ ਗ੍ਰੰਥ ਸਾਹਿਬ ਦੇ ਚ ਤੇ ਤੇ ਅਲੱਗ ਅਲੱਗ ਜਪਦੇ ਨੇ ਫਿਰ ਹੁਣ ਗੁਰਨਾਮਿਕ ਦਾ ਫੈਸਲਾ ਬਲ ਹਾਰੇ ਜਾਉ ਜੀਤੇ ਤੇਰੇ ਨਾਮ ਜਿਤਨੇ ਵੀ ਤੇਰੇ ਨਾਮ ਨੇ ਅਸੀਂ ਸਦਕੇ ਜਾਂਦੇ ਆ ਕੁਰਬਾਨ ਜਾਂਦੇ ਆ ਅਸੀਂ ਰਾਮ ਤੋਂ ਵੀ ਸਦਕੇ ਜਾਂਦੇ ਆ ਅਸੀਂ ਅੱਲਾਹ ਤੋਂ ਵੀ ਸਦਕੇ ਜਾਂਦੇ ਆ ਅਸੀਂ ਗੋਬਿੰਦ ਤੋਂ ਵੀ ਸਦਕੇ ਜਾਂਦੇ ਆ ਨਾਰਾਇਣ ਤੋਂ ਵੀ ਸਦਕੇ ਜਾਂਦੇ ਆ ਲੇਕਿਨ ਫਿਰ ਵੀ ਕੋਈ ਗੁਰਨਾਣਿਕ ਨੂੰ ਪੁੱਛ ਲਵੇ ਤੇ ਗੁਰਨਾਣਿਕ ਨੂੰ ਦੇਖ ਲਵੇ ਕਿ ਉਹਨਾਂ ਦੀ ਰਸਨਾ ਤੋਂ ਵਾਹਿਗੁਰੂ ਨਿਕਲਦਾ ਸੀ ਇਸ ਤਰੀਕੇ ਨਾਲ ਵਾਹਿਗੁਰੂ ਜਪਣ ਵਾਲੇ ਪੈਦਾ ਹੋਏ विकषत क्रान दी प्रथा चली ओ इस तरह चली चरण धोए रे रास कर चरणा अमृत से खां पिलाया चरणा अमृत देके सिख बना लिया ते आंखे वहा गुरु जपा सिखि दा दायरा वध गया तो बाई मसन स्थापन किये गए ए भी चरणा अमृत पिला के जो है नाम जपान देस लेकिन ए मसन भ्रष्ट हो गए ਇਸ ਪ੍ਰਥਾ ਨੂੰ ਗੁਰਗੋਬਿੰਦ ਸਿੰਘ ਜੀ ਮਹਾਰਾਜ ਨੇ ਖਤਮ ਕਰਕੇ ਪੰਜ ਪਿਆਰੇ ਅਗੇ ਕੀਤੇ। ਔਰ ਜੋ ਵਾਕਈ ਗੁਰਨਾانک ਦੀ ਮਰਿਆਦਾ ਦੇ ਮੁਤਾਬਕ ਜਪ ਕਰਦਾ ਜੋ ਗੁਰਨਾانک ਨੇ ਕੀਤਾ ਸੀ, ਤੋਂ ਪੰਜ ਪਿਆਰੇ ਮੂਲ ਮੰਤਰ ਗੁਰਮੰਤਰ ਜਪਨ ਨੂੰ ਕਹਿੰਦੇ ਨੇ। ਵਾਹਿਗੁਰੂ ਮੰਤਰ ਦਾ ਜਪ ਵਿਅਕਤੀਗਤ ਬੰਦਗੀ ਹੈ। ਸਮੂਹਕ ਬੈਠ ਕੇ ਸਿੱਖੀ ਜਾ ਸਕਦੀ ਹੈ। ਕੋਈ ਹਰਜ ਨਹੀਂ। ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਸਿੱਖੀ ਜਾ ਸਕਦੀ ਹੈ। ਅਵਸਥਾਵਾਂ ਕਿ ਕਿ ਬਣਦੀਆਂ ਨੇ ਇਹਦੇ ਨਾਲ ਮੇਰਾ ਮਨ راضی ਨਹੀਂ ਹੈ। ਹਰ ਇੱਕ ਦੀ ਅਲੱਗ-ਅਲੱਗ ਬਣਦੀ। ਤੇ ਵੀ ਮੈਚ ਕਰਦੇ ਆ। ਖੇਡ ਅਲੱਗ-ਅਲੱਗ ਬਣਦੀ। ਨਹੀਂ ਕਿ ਸਾਰੀ ਦੁਨੀਆ ਦੇ અવਤਾਰ ਇੱਕੋ ਜਿਹੇ ਆਉਂਦੇ। ਇੱਕੋ ਜਿਹੇ ਨਹੀਂ। ਪੀਸਾ ਕਹਿੰਦੇ ਨੇ ਕੋਈ ਤੇਰੇ ਇਸ ਮੂੰਹ ਤੇ ਥੱਪੜ ਮਾਰੇ ਤੇ ਦੂਜਾ ਵੀ ਅੱਗੇ ਕਰਦਾ। ਕੋਈ ਤੇਰਾ ਕੋਟ ਖੋਵੇ ਤੇ ਤੂੰ ਕਮੀਜ਼ ਵੀ ਲਾ ਕੇ ਦੇ ਦੇ। ਮੁਹੰਮਦ ਸਾਹਿਬ ਕਹਿੰਦੇ ਨਹੀਂ ਮੈਂ ਦੰਦ ਤੋੜ ਦੇਾਂਗਾ ਤਲਵਾਰ ਅੱਗੇ ਮੇਰੇ ਹੱਥੇ ਚ ਮੈਂ ਨਹੀਂ ਹਉਣ ਦੇਾਂਗਾ ਮੇਲ ਹੀ ਨਹੀਂ ਖਾਂਦੇ ਭਾਵੇਂ ਕੋਈ ਧਰਤੀ 'ਚ ਪੈਦਾ ਹੋਏ। ਉਹਨਾਂ ਦੇ ਹੱਥ 'ਚ ਤਲਵਾਰ ਮੈਂ ਕਿਸੇ ਦੀ ਪੱਗ ਨਹੀਂ ਲਾਣੀ ਪਰ ਮੈਂ ਆਪਣੀ ਵੀ ਨਹੀਂ ਲਵਾਣੀ ਸਿੱਧੀ ਲੱਗਣਾ ਕਿਉਂ ਕੋਈ ਮੇਰਾ ਕੋਟ ਉਤਾਰੇ ਜ਼ਬਰਦਸਤੀ ਕਿਉਂ ਕੋਈ ਮੇਰੀ ਕਮੀਜ਼ ਉਤਾਰੇ ਖੋਵੇ ਜ਼ਬਰਦਸਤੀ ਉਹਨਾਂ ਦਾ ਢੰਗ ਹੋ ਗਿਆ ਤੇ ਹੁਣ ਕਿਹਾ ਮਹੰਮਦ ਸਾਹਿਬ ਨੂੰ ਗਲਤ ਕਹਿ દਈਏ ਕਿਤਾਈ ਗਲਤ ਨਹੀਂ ਹੈ। ਉਹ ਆਪਣੀ ਥਾਂ ਤੇ ਠੀਕ ਨੇ। ਉਹਨਾਂ ਦੇ ਅੰਦਰ ਜਪ ਕਰਦਿਆਂ ਕਰਦੇ ਇਹ ਅਵਸਥਾ ਬਣੀ ਹੈ। ਇਸ ਦੇ ਅੰਦਰ ਉਹ ਬਣੀ ਹੈ। ਮਹਾਤਮਾ ਬੁੱਧ ਦੇ ਅੰਦਰ ਆਪਣੀ ਅਵਸਥਾ ਬਣੀ ਹੈ। ਰਾਮ ਦੇ ਅੰਦਰ ਆਪਣੀ ਬਣੀ ਹੈ। ਕ੍ਰਿਸ਼ਨ ਦੇ ਅੰਦਰ ਆਪਣੀ ਬਣੀ ਹੈ। 24 అవਤਾਰ ਹਿੰਦੂਆਂ ਦੇ ਵेनੇਕ ਜੈਸੇ ਨਹੀਂ ਨੇ। ਇੱਕ ਜੈਸੇ ਨਹੀਂ ਨੇ। ਐਨੇ ਭਗਤ ਬੈਠੇ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਜੈਸੇ ਨਹੀਂ ਨੇ। ਹਵੀ ਮੈਂ ਅਰਜ਼ ਕਰ ਦੇਣਾ ਵਕ ਵਕ ਪਰ ਕਰਿਆ ਇਹ ਨਾਮ ਇਸ ਵਾਸਤੇ ਮਤਭੇਦ ਕਰਨ ਦੀ ਲੋੜ ਨਹੀਂ ਬਸ ਇਤਨਾ ਜਪੋ ਤਾ ਇੱਕੋ ਨਾਮ ਅਵਰ ਨਿਰਾਫਲ ਦਾ ਜਪਣਾ ਜੋ ਅਵਸਥਾ ਬਣੇਗੀ ਪ੍ਰਮਾਤਮਾ ਦੀ ਤਰਫੋਂ ਪ੍ਰਮਾਤਮਾ ਦੀ ਤਰਫੋਂ ਕੀ ਆਉਂਦਾ ਝੋਲੀ ਚ ਫਿਰ ਉਹ ਕਬੂਲ ਕਰਨਾ ਹੋਵੇਗਾ ਅਵਸਥਾ ਵਕ ਵਕ ਬਣਦੀ ਹੈ ਰਸ ਇੱਕੋ ਬਣਦਾ ਹੈ ਅਵਸਥਾ ਵਕ ਵਕ ਬਣਦੀ ਹੈ ਅਵਸਥਾ ਇੱਕ ਨਹੀਂ ਬਣਦੀ ਅਲਗ ਅਲਗ ਬਣਦੀ ਹੈ ਔਰ ਐਸਾ ਸੰਸਾਰ ਦਾ ਇਤਿਹਾਸ ਪੜ ਕੇ ਅਸੀਂ ਜੋ ਹੈ ਦੇਖ ਸਕਦੇ ਹਾਂ ਬਿਲਕੁਲ ਅਲਗ ਅਲਗ ਬਣਦੀ ਕੋਈ ਐਸਾ ਸੋਚਦਾ ਹੈ ਕਿ ਮੈਂ ਹਰ ਇੱਕ ਦੇ ਚਰਨਾਂ ਦੀ ਖਾਕ ਬਣਨਾ ਹੈ ਕੁਝ ਐਸਾ ਵੀ ਸੋਚਦਾ ਹੈ ਪ੍ਰਭੂ ਮੈਂ ਤੇ ਤੇਰੇ ਸਿਰ ਦਾ ਵੀ ਤਾਜ ਬਣਨਾ ਆਪਣਾ ਆਪਣਾ ਢੰਗ ਹੈ ਆਪਣਾ ਆਪਣਾ ਤੌਰ ਤਰੀਕ ਹੈ ਮੈਂ ਪੜ ਰਿਹਾ ਸੀ ਮੌਲਾਨਾ ਰੋਮ ਮੈਂ ਹੈਰਾਨ ਹੋਇਆ ਉਹਦੀ ਲੰਬੀ ਚੌੜੀ ਹਕਾਇਤ ਬਣ ਕੇ ਕਹਿੰਦਾ ਖੁਦਾ ਮੈਂ ਉਹਨਾਂ ਫਕੀਰਾਂ ਚ ਨਹੀਂ ਆ ਤੇਰੇ ਕਦਮਾਂ ਦੀ ਖਾਕ ਬਣਾ ਕਿ ਤੂੰ ਦੇਖ ਵੀ ਨਾ ਸਕੇ ਕਿਉਂਕਿ ਤੇਰੇ ਕਦਮਾਂ ਦੇ ਥੱਲੇ ਆਵਾਂਗਾ ਮੈਂ ਤੇਰੇ ਸਿਰ ਦਾ ਤਾਜ ਬਣਨਾ ਸਾਰੀ ਦੁਨੀਆ ਵੀ ਦੇਖੇ ਤੂੰ ਵੀ ਦੇਖੇ ਇੰਜ ਕਹਿੰਦਾ ਦੇਖਣੋਂ ਤੇ ਅਜ ਲੱਗੇ ਗਏ ਤੇ ਹੰਕਾਰ ਦੀ ਬੂ ਬੜੀ ਹੰਕਾਰ ਦੀ ਬੂ ਔਰ ਉਸੇ ਹੀ ਸਮੇ ਉਸੇ ਹੀ ਸ਼ਹਿਰ ਦੇ ਵਿੱਚ ਦੂਸਰਾ ਫਕੀਰ ਹੋਇਆ ਹਾਫਿਜ਼ ਉਹ ਕਹਿੰਦਾ ਅਜ ਰਹਾ ਚੁਨਾਰ ਕਿ ਸਲਾਮਤ ਨਾ ਕੁਣਤ ਰਸਤੇ ਦੇ ਵਿੱਚ ਇਸ ਢੰਗ ਨਾਲ ਚੱਲ ਕਿ ਤੇਰੇ ਚੱਲਣ ਦੀ ਹੋਂਦ ਦਾ ਕਿਸੇ ਨੂੰ ਪਤਾ ਵੀ ਨਾ ਚਲੇ ਗੁਮਨਾਮ ਹੋ ਕੇ ਚੱਲ ਤੇਰਾ ਚੱਲਣਾ ਕਿਸੇ ਦਾ ਰਸਤਾ ਨਾ ਰੋਕੇ ਅਜ ਰਹਾ ਚੁਨਾਰ ਕਿ ਸਲਾਮਤ ਨਾ ਕੁੰਦ ਬਾ ਖਲਕ ਚੁਨਾ ਦੀ ਕੇ ਕਿਆਮਤ ਨਾ ਕੁੰਦ ਖਲਕ ਦੇ ਚ ਇਸ ਢੰਗ ਨਾਲ ਰਹੇ ਕਿ ਤੇਰੇ ਰਹਿਣ ਨਾਲ ਚਿੰਗਾਰੀਆਂ ਨਾ ਪੈਦਾ ਹੋਣ ਅਗ ਨਾ ਲਗੇ ਖੁਸ਼ਬੂ ਫੈਲੇ ਸੁਗੰਧੀ ਫੈਲੇ ਬਾ ਖਲਕ ਚੁਨਾ ਦੀ ਕੇ ਕਿਆਮਤ ਨਾ ਕੁੰਦ ਕਈ ਬੰਦੇ ਬੰਦੇ ਨਹੀਂ ਹੁੰਦੇ ਬਸ ਚਿੰਗਾਰੀਆਂ ਨੇ ਜਿੱਥੇ ਬੈਠਣਗੇ ਅਗ ਲਾਣਗੇ ਕੁਛ ਨਾ ਕੁਝ ਤੇ ਹੋਵੇਗਾ ਉਹਨਾਂ ਨਾਲ ਕੁਛ ਨਾ ਕੁਛ ਤੇ ਬਾਂਬੜਵ ਜੋ ਹੈ ਬਲਣਗੇ ਅਜ ਰਹਾ ਚਨਾਰ ਕੇ ਸਲਾਮਤ ਨ ਕੋਨਦ ਬਾ ਖਲਕ ਚੁਣਾ ਦੀ ਕੇ ਕਿਆਮਤ ਨ ਕੋਨਦ ਦਰ ਮਸਜਿਦ ਗਰ ਰਵੀ ਕੇ ਚੁਣਾ ਜਾ ਕੇ ਤੁਰਾ ਦਰ ਪੇਸ਼ ਨ ਖਾਨਦ ਅਗੇ ਮਾਮਦ ਨ ਕੋਨਦ ਕਹਿੰਦੇ ਕਦੀ ਜੇ ਮਸਜਿਦ ਦੇ ਜਾ ਕੇ ਨਮਾਜ਼ ਪੜਨ ਦਾ ਖਿਆਲ ਆਵੇ ਨਾ ਅੱਗੇ ਅੱਗੇ ਹੋ ਕੇ ਨਮਾਜ਼ ਨ ਪੜੀ ਮਤਾਂ ਤੈਨੂੰ ਕੋਈ ਇਮਾਮ ਬਣਾ ਦੇਵੇ ਇਮਾਮ ਨੂੰ ਕਹਿੰਦੇ ਨੇ ਜੋ ਸਭ ਦਾ ਮੁਖੀ ਆਗੋ ਤੂੰ ਖੁਦਾ ਦੇ ਘਰ ਵੀ ਨੰਬਰ 1 ਬਣਨ ਦੀ ਕੋਸ਼ਿਸ਼ ਕਰੇਗਾ ਖੁਦਾ ਦਾ ਨੰਬਰ 2 ਹੋ ਜਾਏਗਾ ਫਿਰ ਸਭ ਤੋਂ ਅਖੀਰ ਦੇ ਵਿੱਚ ਨਮਾਜ਼ ਪੜ੍ਹੇ ਤਾਂ ਕਿ ਤੇਰੇ ਨਾਮ ਨੂੰ ਵੀ ਕੋਈ ਨਾ ਜਾਣੇ ਕਿਸੇ ਨੂੰ ਪਤਾ ਹੀ ਨਾ ਹੋਵੇ ਇਹ ਹਾਫਿਜ਼ ਕਹਿੰਦਾ ਹੈ ਜਦ ਕੋਈ ਇਸ ਤਰ੍ਹਾਂ ਕਰਦਾ ਹੈ ਕਿਸੇ ਨੂੰ ਕੁਝ ਨਾ ਪਤਾ ਹੋਵੇ ਉਸੇ ਦਿਨ ਖੁਦਾ ਦੀ ਹੋਂਦ ਦੇ ਸਾਹਮਣੇ ਆਉਂਦਾ ਹੈ ਉਸੇ ਦਿਨ ਖੁਦਾ ਦੀ ਅੱਖਾਂ ਦੇ ਸਾਹਮਣੇ ਆਉਂਦਾ ਹੈ ਉਸ ਤੋਂ ਪਹਿਲੇ ਨਹੀਂ ਜੋ ਸਾਰਿਆਂ ਦੀ ਅੱਖਾਂ ਦੇ ਸਾਹਮਣੇ ਹੋਣ ਦੀ ਕੋਸ਼ਿਸ਼ ਕਰਦਾ ਹੈ ਪੋਦਾ ਦੀ ਅੱਖਾਂ ਤੋਂ ਉਹ ਜਲ ਹੋ ਜਾਂਦਾ ਹੈ ਗੁਰੂ ਨਾਨਕ ਨੇ ਤੇ ਬੜਾ ਨਿਰਮਾਨ ਸ਼ਬਦ ਸਾਨੂੰ ਦੇ ਦਿੱਤਾ ਕੌਮੀ ਸਿੱਖ ਤੋ ਸਿੱਖਣਾ ਹੈ ਮਰਦੇ ਦਮ ਤੱਕ ਸਿੱਖਣਾ ਹੈ ਸਿੱਖੀ ਹੈ ਸਿੱਖ ਦਾ ਮਤਲਬ ਹੈ ਮੈਂ ਸਿੱਖਣਾ ਚਾਹਨਾ ਅਜੇ ਵੀ ਸਿੱਖਣਾ ਚਾਹਨਾ ਮੈਂ ਪੂਰਾ ਨਹੀਂ ਜਾਣਦਾ ਇੰਨੀ ਤੇ ਗੱਲ ਹੈ ਇਸ ਤੋਂ ਨਿਰਮਾਨ ਸ਼ਬਦ ਹੋਰ ਕਿਹੜਾ ਲੱਭੋਗੇ ਮਨੁੱਖੀ ਦੁਨੀਆ ਵਿੱਚ ਮਨੁੱਖੀ ਲੁਗਤ ਵਿੱਚ ਇਸ ਤੋਂ ਨਿਰਮਾਨ ਸ਼ਬਦ ਹੋਰ ਕਿਹੜਾ ਲੱਭੋਗੇ ਬੁੱਢਾ ਵੀ ਹੋ ਗਿਆ ਸਿੱਖਾਂ ਮੈਂ ਅਜੇ ਵੀ ਸਿੱਖਣਾ ਚਾਹੁੰਦਾ ਸਿੱਖਣ ਨੂੰ ਬਹੁਤ ਕੁਝ ਹੈ ਮੈਂ ਕਿੱਥੇ ਪੂਰਾ ਸਿੱਖ ਸਕਦਾ ਇਸ ਵਾਸਤੇ ਹੰਕਾਰ ਤੇ ਸਿੱਖ ਨੂੰ ਫਬਦਾ ਹੀ ਨਹੀਂ ਪਰ ਮੈਂ ਅਰਜ਼ ਕਰਾਂ ਬੜਾ ਪਰਬਲ ਹੰਕਾਰ ਦੇਖਣ ਨੂੰ ਮਿਲਦਾ ਹੈ ਬਹੁਤ ਪਰਬਲ ਇਸੇ ਵਾਸਤੇ ਜਿੰਨਾ ਟਕਰਾਅ ਜਿੰਨੀ ਤਕਰਾਰ ਜਿੰਨੇ ਝਗੜੇ ਇਸ ਛੋਟੀ ਜਿਹੀ ਕੌਮ ਦੇ ਚ ਨੇ ਬਾਕੀ ਕੌਮਾਂ ਚ ਨਹੀਂ ਨੇ ਇਤਨੇ ਹੰਕਾਰ ਨਾਮ ਸਤਗੁਰ ਨੇ ਦਿੱਤਾ ਸਿੱਖ ਤੋ ਤੇ ਸਿੱਖ ਹੈ ਮਰਦੇ ਦਮ ਤੱਕ ਸਿੱਖ ਹੈ ਔਰ ਅੰਦਰ ਭਾਵਨਾ ਪੈਦਾ ਕਰ ਸਿੱਖਣਾ ਚਾਹਣਾ ਮੈਂ ਫਿਰ ਅਰਜ਼ ਕਰਾਂ ਇੱਕ ਦਮ ਦੇ ਚ ਵਾਹਿਗੁਰੂ ਸ਼ਬਦ ਪੂਰਾ ਹੋ ਜਾਏ ਦਮ ਦਮ ਸਦਾ ਸਮਾਲਦਾ ਲੇਕਿਨ ਜ਼ਬਾਨ ਉਚਾਰਨ ਕਰੇ ਕਿ ਮਨ ਵੀ ਉਸ ਦਮ ਦੇ ਚ ਆ ਜਾਏ ਮਨ ਨਹੀਂ ਆਉਂਦਾ ਕਿਉਂ ਨਹੀਂ ਆਉਂਦਾ ਇਹ ਸਾਰੀਆਂ ਗੱਲਾਂ ਤੇ ਫਿਰ ਮੈਂ ਕਿਸੇ ਵਕਤ ਕਰਾਂ ਲੱਗਾਂ ਕਿਉਂਕਿ ਇਸ ਵਕਤ ਖੋਲ ਕੇ ਨਹੀਂ ਬਿਆਨ ਕਰ ਸਕਦਾ ਸਮਾਂ ਵੀ ਕਾਫੀ ਹੋ ਗਿਆ ਤੁਹਾਨੂੰ ਲੇਟ ਨਾ ਕਰੀਏ ਜੋ ਕੁਝ ਸਤਿਗੁਰ ਨੇ ਸੋਚ ਬੋਲੀ ਈਸੀ ਮੈਂ ਤੁਹਾਡੇ ਸਾਹਮਣੇ ਜੋ ਹੈ ਰੱਖ ਦਿੱਤੀ ਹੈ ਭਾਵੇਂ ਸਾਰੇ ਨੇ ਉਹਨੂੰ ਯਾਦ ਕਰਨਗੇ ਸੇਵਾ ਕਰਦੇ ਆਂ ਵੀ ਉਸਦੀ ਯਾਦ ਆ ਸਕਦੀ ਹੈ ਬਾਣੀ ਪੜ੍ਹਦੇ ਆਂ ਵੀ ਉਸਦੀ ਯਾਦ ਆ ਸਕਦੀ ਹੈ ਸੋ ਬਹਾਨੇ ਨੇ ਉਹਨੂੰ ਯਾਦ ਕਰਨ ਦੇ ਮੈਂ ਸੁਤੇ ਸੇਦੀ ਅਰਜ਼ ਕਰਦੇ ਆ ਮੈਂ ਜਿਨਾਂ ਕੋਲ ਪੜਦਾ ਰਿਆ ਰਸਤੇ 'ਚ ਇੱਕ ਦਿਨ ਬੈਂਗਣਾ ਦਾ ਖੇਤ ਸੀ ਐ ਬਤਾਂ ਉਹ ਕਿ ਕੋਲ ਬੈਠ ਗਏ ਬਲ ਬਲ ਜਾਉ ਸ਼ਾਮ ਸੁਨਦਰ ਕੇ ਅਕਥ ਕਥਾ ਜਾਂ ਕੀ ਬਾਤ ਸੁਨੇ ਸ਼ਾਮ ਰੰਗ ਉਸ ਨੂੰ ਕਹਿੰਦੇ ਬਹੁਤ ਕਾਲਾ ਵੀ ਨਾ ਹੋਏ ਸਾਉਰਾ ਉਹਨੂੰ ਸ਼ਾਮ ਰੰਗ ਕਹਿੰਦੇ ਨੇ ਇਸ ਰੰਗ ਦਾ ਭਰਿਆ ਹੋਇਆ ਖੇਤ ਮੈਂ ਇੱਕ ਘੰਟੇ ਰੋਂਦੇ ਹੋਇਆ ਬਾਬਾ ਬਲਵੰਤ ਸਿੰਘ ਨੂੰ ਦੇਖਿਆ ਹੈ ਪ੍ਰਭੂ ਬੜਾ ਤੂੰ ਸ਼ਾਮਸੁੰਦਰ ਹੁਣ ਬੈਂਗਣ ਸ਼ਾਮਸੁੰਦਰ ਉਦੋਂ ਮੈਨੂੰ ਇੰਜ ਲੱਗਿਆ ਸੀ ਅੱਧੇ ਪਾਗਲ ਨੇ ਯਕੀਨ ਨਾ ਜਾਨਾ ਮੈਂ ਪਾਗਲ ਦੇ ਨਾਲ ਰਹਿੰਦਾ ਪਿਆ ਮੈਨੂੰ ਇੰਜ ਖਿਆਲ ਆਇਆ ਸੀ ਬਲ ਬਲ ਜਾਵਾਂ ਸ਼ਾਮਸੁੰਦਰ ਕੋ ਬੈਂਗਣਾ ਨੂੰ ਗਈ ਜਾਂਦੇ ਮੈਨੂੰ ਅਜੇ ਤੱਕ ਯਾਦ ਹੈ ਹਰਦੁਆਰ ਤੋਂ ਰਿਸ਼ੀਕੇਸ਼ ਪੈਦਲ ਜਾ ਰਹੇ ਸੀ ਰਸਤੇ 'ਚ ਖੇਤ ਸੀ ਉਹ ਠਹਿ ਰਿਹਾ ਤੇ ਜਦ ਘੰਟਾ ਬੈਠੇ ਰਹੇ ਉਦੋਂ ਮੇਰੇ ਮਨ ਵਿੱਚ ਖਿਆਲ ਆਇਆ ਕਿ ਮੈਂ ਇੱਕ ਪਾਗਲ ਦੀ ਸੰਗਤ ਪਿਆ ਕਰਦਾ ਹਾਂ ਯਕੀਨ ਨਾ ਜਾਨੋ ਉਦੋਂ ਇਹ ਖਿਆਲ ਆਇਆ ਛੋਟੀ ਮੇਰੀ ਉਮਰ ਸੀ ਅੱਜ ਮੈਨੂੰ ਖਿਆਲ ਆਇਆ ਕਿ ਇੱਕ ਮਹਾਪੁਰਖ ਤੋਂ ਮੈਂ ਪੂਰਨ ਲਾਭ ਨਹੀਂ ਲੈ ਸਕਿਆ ਨਾ ਸਮਝੀ ਪਤਾ ਨਹੀਂ ਸੀ ਬੋਧ ਨਹੀਂ ਸੀ ਉਹ ਬੇਗਣਾ ਵਿੱਚ ਵੀ ਰੱਬ ਪਿਆ ਦਿਖਾਈ ਦਿੰਦਾ ਬਨ ਬਲ ਜਾਉਂ श्याम सुंदर को अ कथ कथा का की बात सुने मैं एक दो जगह होरे गल सुनाई होई कि निर्मलया नु पता सी अज सनो पे कहना बैंगड़ा दे खेड़ दे च घंटा बैठे रहे समाधि ले बल बल जाऊं श्याम सुंदर को हे प्रभु इतना सुंदर तेरा रूप ते केड़ा सुंदर रूप देख्या बैंगर धन गुरु गोविंद सिंह जी महाराज कने कहूं फूल होए के भले राग फूले ਕਹੋ ਭੰਵਰ ਹੋਏ ਕੇ ਭਲੀ ਭਾਂਤ ਬੋਲੇ ਅਕਾਲ ਉਸਤਵ ਏ ਪ੍ਰਭੂ ਕਮਾਲ ਹੈ ਤੂੰ ਅਜ ਫੁੱਲ ਬਣ ਕੇ ਮੇਰੇ ਸਾਹਮਣੇ ਖਿੜਿਆ ਇੰਨਾ ਸੁੰਦਰ ਇਤਨਾ ਸੁੰਦਰ ਕੀ ਕੀ ਅਵਸਥਾ ਬਣਦੀ ਏ ਦੇਖ ਕੇ ਕੀ ਹਾਲਤ ਬਣਦੀ ਏ ਕਿ ਕਦੀ ਇਕ ਨਹੀਂ ਬਣਦੀ ਕਿਸੇ ਦੀ ਵੀ ਨਹੀਂ ਬਣਦੀ ਇਸ ਦੇ ਵਿੱਚ ਬਹਿਸ ਮਵਾਸੇ ਕੀ ਕਰਨੇ ਇਹ ਦੇਖ ਤਰਕ ਉਤਰ ਕੀ ਕਰਨੇ ਆਪ ਆਪਣੇ ਬੁੱਧ ਹੈ ਜੇਤੇ